ਸਤਿ ਸ਼੍ਰੀ ਅਕਾਲ ਜੀ। ਇਹ ਤੁਹਾਨੂੰ ਮੈਂ ਦਿਖਾ ਰਿਹਾ ਹਾਂ ਸ਼ੌਂਕ ਪੰਜਾਬੀਆਂ ਦੇ। ਆ ਭਾਈ ਸਾਹਿਬ ਨੇ ਬਗੀਚੀ ਲਾਈ ਹੋਈ ਆ, ਫੁੱਲ ਲਾਏ ਹੋਏ ਨੇ ਅਤੇ ਸੱਭਿਆਚਾਰ ਨੂੰ ਪ੍ਰਮੋਟ ਕਰਦੀਆਂ ਤਸਵੀਰਾਂ ਲਾਈਆਂ ਹੋਈਆਂ ਨੇ ਇਹਨਾਂ ਨੇ। ਪੰਜਾਬ ਦਾ ਅਮੀਰ ਵਿਰਸਾ, ਪੁਰਾਣੀਆਂ ਸੱਭਿਆਚਾਰਕ ਤਸਵੀਰਾਂ ਨੇ ਅਤੇ ਇੱਕ ਵਿਰਸਾ ਆਹ ਲਾਇਆ ਹੋਇਆ ਇਹਨਾਂ ਨੇ। ਸਦਕੇ ਜਾਈਏ ਇਹਨਾਂ ਵੀਰਾਂ ਦੇ, ਜਿਹੜੇ ਆਪ ਵੀ ਜੁੜਦੇ ਨੇ ਅਤੇ ਨਾਲ ਹੋਰਾਂ ਨੂੰ ਵੀ ਜੋੜਦੇ ਨੇ। ਇਹ ਇਹਨਾਂ ਨੇ ਝੂਲਾ ਰੱਖਿਆ ਹੋਇਆ ਬੱਚਿਆਂ ਵਾਸਤੇ। ਆਹ ਬਹੁਤ ਵਧੀਆ ਚੀਜ਼ ਲਾਈ ਹੋਈ ਆ। ਅਤੇ ਇਸੇ ਤਰ੍ਹਾਂ ਹੱਥੀਂ ਪੇਂਟਿੰਗ ਕੀਤੀ ਹੋਈ ਆ। ਚਰਖਾ ਸਾਡਾ ਸਾਡੇ ਪੁਰਾਣੇ ਬਜ਼ੁਰਗਾਂ ਦੀ ਨਿਸ਼ਾਨੀ ਰੱਖੀ ਹੋਈ ਹੈ। ਅਤੇ ਇਹ ਇਸ ਤਰ੍ਹਾਂ ਦਾ ਇਹਨਾਂ ਨੇ ਆਪਣਾ ਮਾਹੌਲ ਬਣਾਇਆ ਹੋਇਆ ਦੋਸਤਾਂ ਮਿੱਤਰਾਂ ਨਾਲ ਬੈਠਣ ਨੂੰ, ਰਿਸ਼ਤੇਦਾਰਾਂ ਨਾਲ ਬੈਠਣ ਨੂੰ, ਅਤੇ ਕਾਫੀ ਚੰਗੀ ਤਰ੍ਹਾਂ ਕੰਮ ਕੀਤਾ ਹੋਇਆ ਇਹਨਾਂ ਨੇ। ਇੱਦਾਂ ਦੇ ਕੰਮ ਹੋਣੇ ਚਾਹੀਦੇ ਨੇ। ਜਿਹਦੇ ਕੋਲ ਜਗ੍ਹਾ ਹੈਗੀ ਆ, ਟਾਈਮ ਹੈਗਾ, ਸ਼ੌਂਕ ਨਾਲ ਇਹ ਕੰਮ ਕਰਨੇ ਚਾਹੀਦੇ ਨੇ। ਚੰਗਾ ਜੀ, ਸਤਿ ਸ਼੍ਰੀ ਅਕਾਲ।